ਸਾਸਤਰੀ ਕਾ ਜੀ ਸਾਰਿਆਂ ਨੂੰ ਬਾਬਾ ਜੀ ਪਤਾ ਯਾਰ ਰਾਤ ਮੀਟਿੰਗ ਹੋਈ ਆ ਤੇ ਥੋਡੀ ਤਾਕਤ ਆ ਪਹਿਲੀ ਵਾਰ ਦੇਸ਼ ਦੇ ਅੰਦਰ ਨਾ ਪੰਜ ਫਸਲਾਂ ਤੇ ਐਮ ਐਸ ਪੀ ਦੇਣ ਦੀ ਗੱਲ ਕੀਤੀ ਆ ਸੈਂਟਰ ਸਰਕਾਰ ਨੇ ਉਹ ਵੀ ਸਾਰੇ ਦੇਸ਼ ਦੇ ਅੰਦਰ ਉਹ ਸਾਨੂੰ ਨਹੀਂ ਪਤਾ ਵੀ ਉਹਦੇ ਤੇ ਸਹਿਮਤੀ ਬਣੂਗੀ ਕਿਉਂਕਿ ਇਹ ਕੰਟਰੈਕਟ ਕੰਟਰੋਕਟ ਕਹਿੰਦੇ ਨੇ 5 ਸਾਲ ਦਾ ਪਰ ਅਸੀਂ ਆਏ ਆ ਐਮ ਐਸ ਪੀ ਗਾਰੰਟੀ ਐਮ ਐਸ ਪੀ ਦਾ ਪੱਕਾ ਗਾਰੰਟੀ ਕਾਨੂੰਨ ਬਣਵਾਉਣ ਉਹ ਤਾਂ ਸਾਡੇ ਲੀਡਰ ਗੱਲਬਾਤ ਕਰਨਗੇ ਪਰ ਬਾਬਾ ਜੀ ਜੇ ਸਹਿਮਤੀ ਨਹੀਂ ਬਣਦੀ ਕਿਉਂਕਿ ਅਜੇ ਤਾਂ ਬਹੁਤ ਮੰਗਾ ਨੇ ਠੀਕ ਹੈ ਉਹ ਤੋਂ ਬਾਅਦ ਲੀਡਰਾਂ ਵੱਲੋਂ 21 ਤਰੀਕ ਦਾ ਦਿੱਲੀ ਕੂਚ ਰੱਖਿਆ ਗਿਆ ਸਵੇਰੇ 11 ਵਜੇ ਤੇ ਤੁਹਾਨੂੰ ਪਤਾ ਹੀ ਹੈ ਵੀ ਸੈਂਟਰ ਸਰਕਾਰ ਕਿੰਨੀ ਜਲਦੀ ਮੰਨਣ ਵਾਲੀ ਹੈਗੀ ਆ ਤੇ ਸਾਰਿਆਂ ਨੂੰ ਅੱਜ ਤਾਂ ਹੱਥ ਬੰਨ ਕੇ ਬੇਨਤੀ ਕਰਦੇ ਆ ਤਿਆਰੀ ਹਰ ਪਾਸਿਓਂ ਫੁੱਲਾ ਵੀ ਬੱਦ ਤੋਂ ਬੱਦ ਦੋ ਦਿਨ ਨੇ ਪੰਜਾਬ ਵਾਲਿਓ ਹਰਿਆਣੇ ਵਾਲੋ ਜਿਹੜਾ ਬਾਰਡਰ ਲੱਗਦਾ ਨਾ ਸੰਭੂ ਬਾਰਡਰ ਖਨੋਰੀ ਬਾਰਡਰ ਬਾਬਾ ਜੀ ਇੰਨੀ ਸੰਖਿਆ ਚ ਇਕੱਠੇ ਹੋ ਜੋ ਨਾ ਵੀ ਇਹ ਅੱਜ 5 ਸਾਲ ਦਾ ਕੰਟਰੈਕਟ ਕਰਨ ਨੂੰ ਕਹਿੰਦੇ ਨੇ ਤੁਹਾਨੂੰ ਐਮਐਸਪੀ ਗਰੰਟੀ ਕਾਨੂੰਨ ਵੀ ਦੇ ਕੇ ਜਾਣਗੇ ਪਰ ਥੋੜੇ ਘੱਟ ਦੀ ਲੋੜ ਆ ਸਾਨੂੰ ਬਾਅਦ ਤੋਂ ਬਾਅਦ ਆਪਣਾ ਬਾਡਰ ਤੇ ਪਹੁੰਚੋ ਉਤੋਂ ਬਾਅਦ ਜਿਵੇਂ ਹਦੇ ਸੌਣਗੇ ਨਾ 21 ਤਰੀਕ ਨੂੰ ਸਵੇਰੇ 11 ਵਜੇ ਦਿੱਲੀ ਨੂੰ ਕੂਚ ਕਰਾਂਗੇ ਬਸ ਹੱਥ ਬੰਨਦੇ ਆ ਬਾਬਾ ਜੀ ਹਾਰ ਪਾਰ ਦੀ ਲੜਾਈ ਆ ਹੁਣ ਝੂਕਣਾ ਨਹੀਂ ਹੈ ਨਾ ਤੋਂ ਜੇ ਹੁਣ ਝੁਕ ਗਏ ਫੇਰ ਦੁਬਾਰਾ ਖੜੇ ਹੁਣ ਜੋਗੇ ਨੇ ਰਾਂਗ ਦੇ ਕਿਸਾਨੀ ਨੂੰ ਬਚਾਣ ਦਾ ਖੇਤੀ ਨੂੰ ਬਚਾਣ ਦਾ ਆਹੀ ਟਾਈਮ ਆ ਲੜਦੇ ਲੋਕਾਂ ਦਾ ਟਾਈਮ ਆ ਤੇ ਸਾਰਿਆਂ ਨੂੰ ਬੇਨਤੀ ਕਰਦੇ ਆ ਜਿਹੜਾ ਅੱਜ ਲੜ ਗਿਆ ਨਾ ਸਾਰੀ ਉਮਰ ਰਾਜਾ ਬਣ ਕੇ ਰਹੂੰਗਾ ਆਪਣੇ ਖੇਤਾਂ ਦਾ ਵੱਧ ਤੋਂ ਵੱਧ ਨਿਕਲੋ ਬਾਬਾ ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ